ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹੈ ਉਹ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੂਬਰੀ ਸਾਹਿਬ ਅਸਾਮ ਤੋਂ ਸਜਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਹੋਰ ਵੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਸ਼ਹੀਦੀ ਨਗਰ ਕੀਰਤਨ ਹੈ ਇਹ ਭਾਰਤ ਦੇ ਵੱਖ-ਵੱਖ ਮਹਾਨਗਰਾਂ, ਰਾਜਾਂ ਅਤੇ ਸ਼ਹਿਰਾਂ ਦੇ ਵਿੱਚੋਂ ਹੁੰਦਾ ਹੋਇਆ ਸ਼੍ਰੀ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਖਾਲਸਾ ਪੰਥ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ। ਉੱਥੇ ਨਾਲ ਦੀ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਉਹ ਸ਼ਹੀਦੀ ਦਿਵਸ ਵੀ ਮਨਾ ਰਿਹਾ। ਨਾਲ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਮਨਾ ਰਿਹਾ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਸਮੂਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ, ਸਰਮੌਰ ਜਥੇਬੰਦੀਆਂ ਤੇ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹਨਾਂ ਸਮਾਗਮਾਂ ਦੇ ਵਿੱਚ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ। ਉਹ ਤੋਂ ਇਲਾਵਾ ਦੋ ਮਹਾਨ ਨਗਰ ਕੀਰਤਨ, ਇੱਕ ਅਸਾਮ ਤੋਂ ਤੇ ਇੱਕ ਸ਼੍ਰੀਨਗਰ ਤੋਂ ਆਉਣਾ, ਉਹਦੇ ਵਿੱਚ ਵੀ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਧੂਬਰੀ ਸਾਹਿਬ ਅਸਾਮ ਦੇ ਵਿਖੇ ਅਖੰਡ ਪਾਠ ਦੀ ਸ਼ੁਰੂਆਤ ਕੀਤੀ ਗਈ। ਸੰਜੀਵ ਅਰੋੜਾ ਜੀ ਦੇ ਵੱਲੋਂ ਇੱਕ ਸਪੀਚ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Rising Punjab Suggestion to Solution ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੈਂ ਹੁਣ ਜਿਹੜੇ ਇਸ਼ੂ ਡਿਸਕਸ ਹੋ ਚੁੱਕੇ ਆ, ਉਹ ਮੈਂ ਦੁਬਾਰਾ ਨਹੀਂ ਕਰਨਾ ਚਾਹੂੰਗਾ, ਬਟ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜੋ ਜੋ ਤੁਸੀਂ ਸੁਜੈਸ਼ਨ ਦਿੱਤੇ ਆ, ਮੈਂ ਇੱਕ ਇੱਕ ਪੁਆਇੰਟ ਨੋਟ ਕੀਤਾ, ਨਾਮ ਦੇ ਨਾਲ ਕੀਤਾ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਿੰਨੇ ਇਹਦੇ ਚੋਂ ਕੰਮ ਹੋਣ ਵਾਲੇ ਹੋਣਗੇ, ਉਹ ਕਰਕੇ ਦਿਖਾਵਾਂਗੇ ਤੁਹਾਨੂੰ।
ਦੇਖੋ, ਗੱਲਾਂ ਵਿੱਚ ਉਹ ਬਲੀਵ ਕਰਦੇ ਆ ਜਿਨ੍ਹਾਂ ਨੇ ਜਾਂ ਇਲੈਕਸ਼ਨਾਂ ਦੇ ਕੋਲ ਆਣਾ ਹੁੰਦਾ ਜਾਂ ਇੱਕ ਅੱਧੀ ਵਾਰੀ ਵਿੱਚ ਆਣਾ ਹੁੰਦਾ। ਜਿੱਦਾਂ ਕਿ ਇਹਨਾਂ ਨੇ ਕਿਹਾ, ਅੰਮ੍ਰਿਤਸਰ 'ਚ ਮੈਂ ਦੋ ਵਾਰੀ ਆ ਚੁੱਕਾ ਜਦੋਂ ਦਾ ਮਿਨਿਸਟਰ ਬਣਿਆ, ਹਲੇ ਪੰਜ ਹਫ਼ਤੇ ਹੋਏ। ਵੈਸੇ ਵੀ ਅੰਮ੍ਰਿਤਸਰ ਤਾਂ ਗੁਰੂਆਂ ਦੀ ਨਗਰੀ ਹੈ। ਸਾਡਾ ਫਰਜ਼ ਬਣਦਾ ਭਈ ਇਹ ਸ਼ਹਿਰ ਇਹੋ ਜਿਹਾ ਹੋਵੇ ਹਰ ਪੱਖੋਂ ਕਿ ਦੁਨੀਆ ਦੇਖੇ। ਮੈਂ ਤਾਂ ਇਹਨੂੰ ਗੇਟਵੇ ਆਫ ਪੰਜਾਬ ਵੀ ਕਹਿੰਦਾ। ਜਿਹੜਾ ਇੱਥੋਂ ਆਣਾ ਚਾਹੁੰਦਾ ਉਹ ਪਹਿਲਾਂ ਕਹਿੰਦਾ ਜੀ ਮੈਂ ਫਲਾਈਟ ਅੰਮ੍ਰਿਤਸਰ ਦੀ ਲਵਾਂ ਤਾਂ ਕਿ ਇੱਥੇ ਨਤਮਸਤਕ ਹੋ ਕੇ ਮੈਂ ਬਾਕੀ ਜਗ੍ਹਾ ਜਾਊਂਗਾ। ਅੱਜ ਕੋਈ ਸੰਗਰੂਰ ਤੋਂ ਮੈਨੂੰ ਮਿਲਣ ਆ ਗਏ। ਮੈਂ ਕਿਹਾ ਤੁਸੀਂ ਸੰਗਰੂਰ ਤੋਂ ਇੰਨੀ ਦੇਰ ਕਿਉਂ ਆਏ, ਮੈਂ ਤਾਂ ਪਰਸੋਂ ਲੁਧਿਆਣੇ ਹੋਣਾ ਸੀ। ਕਹਿੰਦਾ ਨਹੀਂ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਐਸੇ ਬਹਾਨੇ ਅਸੀਂ ਮੱਥਾ ਵੀ ਟੇਕ ਲਿਆ। ਇਹ ਅੰਮ੍ਰਿਤਸਰ ਦੀ ਖਾਸੀਅਤ ਹੈ ਕਿ ਜਿੱਥੋਂ ਮਰਜ਼ੀ ਆਣਾ ਪਵੇ ਕੋਈ ਮਾਈਂਡ ਨਹੀਂ ਕਰਦਾ। ਹਫਤੇ 'ਚ ਮੈਨੂੰ ਇੱਕ ਦੋ ਫੋਨ ਵੀ ਆ ਜਾਂਦੇ ਜੀ ਕਿ ਹੁਣ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ, ਅਸੀਂ ਵਾਹਗਾ ਬਾਰਡਰ ਜਾਣਾ ਹੈ। ਦੇਖੋ ਕਿੰਨੇ ਲੋਕਾਂ ਦਾ ਹੁੰਦਾ ਕਿ ਸਾਡਾ ਇੰਤਜ਼ਾਮ ਕਰ ਦਿਓ। ਮੈਂ ਕਮਿਸ਼ਨਰ ਸਾਹਿਬ ਨੂੰ ਤੇ ਡਿਪਟੀ ਕਮਿਸ਼ਨਰ ਨੂੰ ਤੰਗ ਕਰਦਾ ਰਹਿੰਦਾ ਕਿ ਇਹਨਾਂ ਦਾ ਧਿਆਨ ਰੱਖ ਲਿਓ। ਔਰ ਬਹੁਤ ਹੀ ਵਧੀਆ ਮਹਿਮਾਨ ਨਵਾਜ਼ੀ ਹੁੰਦਾ, ਜਿਹੜਾ ਇੱਥੋਂ ਹੋ ਕੇ ਜਾਂਦਾ ਤਾਰੀਫ ਹੀ ਕਰਦਾ ਜੀ ਸਾਡੇ ਦਰਸ਼ਨ ਬੜੇ ਵਧੀਆ ਹੋਏ ਔਰ ਬੜਾ ਵਧੀਆ ਸਾਨੂੰ ਲੱਗਿਆ। ਮੈਂ ਜਿਹੜਾ ਕਿ ਮੈਂ ਬਰੀਫ ਵਿੱਚ ਦੱਸੂਗਾ, ਸੁਰਭੀ ਜੀ ਨੇ ਜਿਹੜੇ ਪੰਜ ਨੋਟੀਫਿਕੇਸ਼ਨ ਦੱਸੇ ਹੈ ਪੀ ਐਸ ਆਈ ਸੀ ਵੱਲੋਂ ਹੋਏ ਹੈ, ਇਹਦੇ ਨਾਲੋਂ ਬੈਟਰ ਨੋਟੀਫਿਕੇਸ਼ਨ ਤੁਸੀਂ ਗੂਗਲ ਕਰ ਲਓ, ਆਰਟੀਫਿਸ਼ੀਅਲ ਇੰਟੈਲੀਜੈਂਸ ਵਰਤ ਲਓ, ਕਿਸੇ ਵੀ ਸਟੇਟ ਵਿੱਚ ਨਹੀਂ ਤੁਹਾਨੂੰ ਮਿਲਣਗੇ। ਮੈਂ ਤੁਹਾਨੂੰ ਉਹਦਾ ਇੱਕ ਐਗਜ਼ਾਮਪਲ ਦਿੰਦਾ। ਓ ਟੀ ਐਸ ਅਸੀਂ ਅਨਾਉਂਸ ਕੀਤਾ। ਓ ਟੀ ਐਸ ਦੇ ਨਾਲ ਕੀ ਹੋਇਆ, ਇੱਕ ਵੱਡਾ ਇੰਡਸਟਰੀਅਲ ਹਾਊਸ ਕੈਲਕਟਾ ਦਾ, ਉਹ ਕਹਿੰਦੇ ਜੀ ਹੁਣ ਅਸੀਂ ਪੰਜਾਬ 'ਚ ਇਨਵੈਸਟ ਕਰਨਾ। ਮੈਂ ਕਿਹਾ ਤੁਹਾਡਾ ਓ ਟੀ ਐਸ ਨਾਲ ਕੀ ਤਲਕ ਹੈ? ਨਾ ਤਾਂ ਤੁਹਾਡੇ ਕੋਲ ਕੋਈ ਜ਼ਮੀਨ ਹੈ, ਨਾ ਤੁਹਾਨੂੰ ਇਹਦੇ 'ਚ ਕੋਈ ਫਾਇਦਾ ਹੋਇਆ, ਫਿਰ ਪੰਜਾਬ ਕਿਉਂ? ਕਹਿੰਦੇ ਜੀ ਇੱਥੋਂ ਪਤਾ ਲੱਗਦਾ ਕਿ ਤੁਹਾਡੀ ਸਰਕਾਰ ਕਿੰਨੀ ਇੰਡਸਟਰੀਅਲ ਫਰੈਂਡਲੀ ਹੈ, ਅਸੀਂ ਇਸ ਲਈ ਇਨਵੈਸਟ ਕਰਨਾ ਪੰਜਾਬ ਕਿ ਸਾਨੂੰ ਹਰ ਵੇਲੇ ਸਾਥ ਮਿਲੇਗਾ। ਮੈਂ ਤੁਹਾਨੂੰ ਦੱਸਿਆ, ਮੈਨੂੰ ਸਿਰਫ ਪੰਜ ਹਫ਼ਤੇ ਹੋਏ ਆ ਜੁਆਇਨ ਕੀਤੇ। ਮੇਰੇ ਕੋਲ ਇਨਵੈਸਟਰ ਆਏ, ਮਿਲੇ, ਉਹਦੇ ਵਿੱਚ ਕਾਰਗਿਲ ਹੈ, ਉਹਦੇ ਵਿੱਚ ਸਵਰਾਜ ਮਾਜ਼ਦਾ ਜਿਹੜਾ ਮਹਿੰਦਰਾ ਜੀ ਨੇ ਮਹਿੰਦਰਾ ਨੇ ਹੁਣ ਟੇਕ ਓਵਰ ਕੀਤਾ। ਇੱਕ ਹੋਰ ਵੀ ਮੇਰੇ ਕੋਲ ਆਏ ਸੀ, ਮੈਨੂੰ ਹੁਣ ਨਾਮ ਨਹੀਂ ਯਾਦ ਆ ਰਿਹਾ। ਸਾਰਿਆਂ ਨੇ ਇੰਨੀ ਤਾਰੀਫ ਕੀਤੀ। ਹਾਂ, ਹਾਰਟੈਕਸ ਰਬੜ ਵਾਲੇ, ਉਹਨਾਂ ਦਾ ਹੈਦਰਾਬਾਦ ਯੂਨਿਟ ਵੀ ਇੱਥੇ ਹੈ।
ਉਹ ਪੰਜਾਬ ਦੀ ਤਾਰੀਫ ਹੀ ਕਰਕੇ ਜਾਂਦੇ ਆ ਕਿ ਜੀ ਸਾਡਾ ਐਕਸਪੀਰੀਅੰਸ ਬਾਕੀ ਸਟੇਟਾਂ 'ਚ ਇਹੋ ਜਿਹਾ ਨਹੀਂ ਹੈਗਾ।
ਸੀਨੀਅਰ ਆਗੂ ਕੁਲਦੀਪ ਸਿੰਘ ਧਾਲੀਵਾਲ ਅਤੇ ਉਹਨਾਂ ਦੇ ਨਾਲ ਬਲਤੇਜ ਪੰਨੂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਬਿਕਰਮ ਮਜੀਠੀਆ ਦੀ ਜਿਹੜੀ ਜ਼ਮਾਨਤ ਰੱਦ ਹੋਈ ਹੈ, ਆਪਾਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ, ਆਪਾਂ ਅਕਾਲੀ ਦਲ ਸਮੇਤ ਕਈ ਕਾਂਗਰਸੀਆਂ ਦਾ ਬਿਆਨ ਵੀ ਆਏ, ਹੋਰ ਕਈ ਲੋਕਾਂ ਦੇ ਬਿਆਨ ਆਏ ਕਿ ਉਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕੋਈ ਧੱਕੇਸ਼ਾਹੀ ਨਹੀਂ ਹੋ ਰਹੀ। ਸਰਕਾਰ ਨੇ ਪ੍ਰੂਫਾਂ ਦੇ ਸਹਿਤ, ਪੂਰੇ ਪ੍ਰੂਫਾਂ ਦੇ ਨਾਲ ਜਿਹੜਾ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਸੀਗਾ, ਉਹ ਚੀਜ਼ ਜਿਹੜੀ ਹੈ ਕੱਲ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ ਔਰ ਜੋ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਅਕਾਲੀਆਂ ਨੇ, ਦੂਸਰੇ ਲੋਕਾਂ ਨੇ, ਪਾਰਟੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਪ੍ਰਤਾਪ ਬਾਜਵੇ ਹੋਣਾਂ ਨੇ ਜਿਹੜੇ ਦੋਸ਼ ਲਾਏ ਸੀਗੇ, ਉਹ ਕੋਰਟ ਦੇ ਫੈਸਲਾ ਆਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜਿਹੜਾ ਝੂਠ ਕੂੜ ਪ੍ਰਚਾਰ ਕਰ ਰਹੇ ਸੀਗੇ, ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸੱਤ ਤੋਂ ਸਤਾਰਾਂ ਤੱਕ ਜਦੋਂ ਉਹਨਾਂ ਦਾ ਰਾਜ ਸੀਗਾ, ਉਸ ਰਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ, ਉਸ ਰਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਉਸੇ ਰਾਜ ਦੇ ਵਿੱਚ ਲੋਕਾਂ ਨੇ ਕਿਹਾ ਪਹਿਲਾਂ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ। ਔਰ ਸਾਰੀ ਦੁਨੀਆ ਨੇ, ਸਾਰੀ ਦੁਨੀਆ ਦੇ ਸਿੱਖਾਂ ਨੇ, ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ, ਪਰ ਅਕਾਲੀ ਦਲ ਇਹ ਗੱਲ ਨਾ ਉਦੋਂ ਮੰਨਦਾ ਸੀ, ਨਾ ਅੱਜ ਹੀ ਮੰਨਦਾ। ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ, ਝੂਠੇ ਦੋਸ਼ ਹੈ ਜੀ।
ਔਰ ਜਦੋਂ ਸੱਤੇ ਹੋਣੀਂ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ, ਤੁਸੀਂ ਦੇਖਿਓ ਕੀ ਬਣਦਾ, ਕਿਉਂਕਿ ਬਹੁਤ ਵੱਡਾ ਉਹਦਾ ਉਹਦੇ ਨਾਲ ਦੇ ਕਹਿ ਚੁੱਕੇ ਆ ਕਿ ਛੇ ਹਜ਼ਾਰ ਕਰੋੜ ਦਾ ਉਸ ਸਮੇਂ ਧੰਦਾ ਹੋਇਆ। ਜਦੋਂ ਵਿਜੀਲੈਂਸ ਨੇ ਫੜਿਆ, ਉਦੋਂ ਵੀ ਉਹਨਾਂ ਨੇ ਪੰਜ ਸੌ ਚਾਲੀ ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਇਹ ਇੱਕ ਧੰਦਾ ਸੀਗਾ, ਜਿਹੜਾ ਨੈਟਵਰਕ ਸੀਗਾ, ਜਿਹੜਾ ਬਹੁਤ ਲੰਬਾ ਚੌੜਾ ਸੀਗਾ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀਗਾ, ਸ਼ੁਰੂ ਕੀਤਾ ਸੀਗਾ, ਉਹਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋ ਗਿਆ।
ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਵੱਲੋਂ ਪਾਰਟੀ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪਾਰਟੀ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਨਾਲ ਦੇ ਨਾਲ ਇੰਦਰਜੀਤ ਕੌਰ ਮਾਨ ਵੀ ਉੱਥੇ ਮੌਜੂਦ ਸਨ ਅਤੇ ਉਹਨਾਂ ਦੇ ਵੱਲੋਂ ਵੀ ਆਪਣੇ ਵਿਚਾਰ ਪਾਰਟੀ ਨੂੰ ਲੈ ਕੇ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਇੰਦਰਜੀਤ ਕੌਰ ਮਾਨ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇਹ ਸਾਰੇ ਜਿਹੜੇ ਨੇ ਮੇਰੇ ਸਾਥੀ, ਇਹ ਨੂਰਮਹਿਲ ਬਲਾਕ ਹੈ ਸਾਡਾ ਔਰ ਨੂਰਮਹਿਲ ਸ਼ਹਿਰ ਆ। ਨੂਰਮਹਿਲ ਸ਼ਹਿਰ ਤੋਂ ਇਹ ਸਾਰੇ ਦੇ ਸਾਰੇ ਸਾਥੀ ਜਿਹੜੇ ਇਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ, ਜਿਹਦੇ ਵਿੱਚ ਪ੍ਰੋਮੀਨੈਂਟ ਹਸਤੀਆਂ ਨੇ। ਔਰ ਵੈਸੇ ਤਾਂ ਸਾਡੀ ਜੁਆਇਨਿੰਗ ਡੇਲੀ ਹੁੰਦੀ ਹੈ ਟੋਟਲ ਅਕਾਲੀ ਦਲ ਜਾਂ ਜਿਹੜੀਆਂ ਕਾਂਗਰਸ ਦੀਆਂ ਪੰਚਾਇਤਾਂ ਕੁਝ ਬਣ ਗਈਆਂ ਸੀ, ਉਹ ਵੀ ਅਸੀਂ ਰੋਜ਼ ਦੀ ਰੋਜ਼ ਸ਼ਾਮਲ ਕਰਦੇ ਹਾਂ, ਔਰ ਡੇਲੀ ਇੱਕ ਸਾਡੀ ਜੁਆਇਨਿੰਗ ਹੁੰਦੀ ਹੈ ਹਮੇਸ਼ਾ ਹੀ। ਔਰ ਇਹ ਸਾਡੀਆਂ ਹਸਤੀਆਂ ਜਿਹੜੀਆਂ ਨੇ, ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕਰਵਾ ਕੇ ਅਸੀਂ ਲੈ ਕੇ ਆਈਏ, ਤਾਂ ਕਿ ਇਹਨਾਂ ਦਾ ਮੋਰਲ ਵੀ ਹਾਈ ਹੋਵੇ ਔਰ ਅੱਗੋਂ ਤੋਂ ਪਾਰਟੀ ਦੇ ਲਈ ਬਿਹਤਰ ਕੰਮ ਵੀ ਕਰ ਸਕਣ। ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਜੀਵ ਮਿਸਰ ਜੀ ਮੇਰੇ ਇੱਧਰ ਖੱਬੇ ਪਾਸੇ ਬੈਠੇ ਨੇ। ਇਹ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਹਿਲ ਦੇ, ਔਰ ਨਾਲ ਹੀ ਸਾਡੇ ਸੇਖੜੀ ਸਾਹਿਬ ਨੇ, ਉਹ ਵੀ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਹਿਲ ਦੇ। ਔਰ ਇਸ ਤੋਂ ਇਲਾਵਾ ਸ਼੍ਰੀ ਪ੍ਰੇਮ ਕੁਮਾਰ ਜੀ ਰਾਜੂ ਉੱਪਲ, ਇਹ ਸਾਡੇ ਨਾਲ ਦਾ ਹੀ ਪਿੰਡ ਹੈਗਾ ਜੀ ਉੱਪਲ ਜਗੀਰ, ਜਿੱਥੋਂ ਇਹ ਪੂਰੇ ਹਲਕੇ ਦੇ ਵਿੱਚ ਇਹ ਦੁਆਬੇ ਦੇ ਐਸਸੀ ਵਿੰਗ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ ਦੁਆਬੇ ਦੇ, ਜਿਹੜੇ ਸ਼ਾਮਲ ਕੀਤੇ ਜਾ ਰਹੇ। ਸ਼੍ਰੀ ਸੰਚੂ ਵਧਵਾ ਜੀ, ਇਹ ਪ੍ਰਧਾਨ ਨੇ ਲਾਇਨ ਕਲੱਬ ਨੂਰਮਹਿਲ ਦੇ ਤੇ ਉੱਘੇ ਸਮਾਜ ਸੇਵੀ, ਜਿਨ੍ਹਾਂ ਦਾ ਪੂਰਾ ਪੂਰੇ ਨੂਰਮਹਿਲ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਉੱਘੇ ਨੇ, ਇਹ ਵਿੱਚ ਆਪਣਾ ਹਿੱਸਾ ਲੈਂਦੇ ਨੇ। ਉਸ ਤੋਂ ਬਾਅਦ ਨੇ ਸੰਦੀਪ ਕੁਮਾਰ ਮਿੱਤੂ ਜੀ, ਸੋਨੂ ਮਿੱਤੂ ਕਹਿੰਦੇ ਅਸੀਂ ਇਹਨਾਂ ਨੂੰ, ਔਰ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਸਭ ਤੋਂ ਜ਼ਿਆਦਾ ਉਤਸ਼ਾਹਤ ਨੇ ਔਰ ਸਮਾਜ ਸੇਵੀ ਨੇ। ਇਸ ਤੋਂ ਨਾਲ ਸਾਡੇ ਨੇ ਸ੍ਰੀ ਸੰਜੀਵ ਵਰਮਾ ਜੀ, ਸ੍ਰੀ ਰਜਨੀਸ਼ ਬੱਬਰ ਜੀ, ਸਾਬਕਾ ਪ੍ਰਧਾਨ ਐਸਸੀਓ ਇਹ ਐਸਓਆਈ ਦੇ ਸਾਬਕਾ ਪ੍ਰੈਜ਼ੀਡੈਂਟ ਨੇ। ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੈਪ ਚੱਲਦਾ ਆ ਰਿਹਾ ਸੀ, ਉਹ ਸਾਡਾ ਪੂਰਾ ਨੂਰਮਹਿਲ ਅਗਲੀ ਇਲੈਕਸ਼ਨ ਵਾਸਤੇ ਵੀ ਰੈਡੀ ਹੋ ਗਿਆ। ਔਰ ਇਹ ਜਿਹੜੇ ਸਾਡੇ ਸਾਡੇ ਨਾਲ ਜਿਹੜੇ ਸਾਥੀ ਅੱਜ ਜੁੜੇ ਨੇ, ਇਹ ਸਾਥੀ ਸਾਡੇ ਹਾਂ ਕੱਲਾ ਕੱਲਾ ਜਿਹੜਾ ਨੇ ਪੂਰੇ ਹਲਕੇ ਨੂੰ ਜਿਹੜਾ ਸਾਨੂੰ ਪੂਰੀ ਸਪੋਰਟ ਕਰਨ ਵਾਲਾ ਨੇ। ਮੈਂ ਇਹਨਾਂ ਦਾ ਅੱਜ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦੀ ਹਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।